ਇਹ ਖਬਰ
ਵੀਹ ਕੇਸ ਅਸੀਂ ਹੋਰ ਕੋਰਟ ਦੇ ਵਿੱਚ ਲਗਾਏ ਹੋਏ ਆ, ਜੋ- ਜੋ ਕਿ ਸ਼ਾਇਦ ਜਨਵਰੀ ਤੱਕ ਡਿਸਾਈਡ ਹੋ ਜਾਣਗੇ। ਉਹਦੇ ਵਿੱਚ ਵੀ ਛਿਆਲੀ ਲੱਖ ਦੀ ਅਮਾਉਂਟ ਜਿਹੜੀ ਹੈਗੀ ਆ, ਟੋਟਲ ਹੈਗੀ ਆ, ਜਿਹੜੀ ਲੋਕਾਂ ਦੀ ਫਰੀਜ਼ ਹੋਈ ਹੋਈ ਆ। ਤਕਰੀਬਨ ਤਕਰੀਬਨ ਚਾਰ ਕੇਸਾਂ ਦੇ ਵਿੱਚ ਪੰਦਰਾਂ ਲੱਖ ਸਤਾਈ ਹਜ਼ਾਰ ਰੁਪਇਆ ਜਿਹੜਾ ਠੱਗੀ ਦਾ ਸ਼ਿਕਾਰ ਹੋ ਗਏ ਸੀ, ਜਿਨ੍ਹਾਂ ਨੇ ਉੱਨੀ ਤੀਹ ਤੇ ਕੰਪਲੇਂਟ ਕੀਤੀ ਸੀ, ਉਹਨਾਂ ਦੀ ਅਮਾਉਂਟ ਜਿਹੜੀ ਫਰੀਜ਼ ਹੋ ਗਈ ਸੀ, ਉਹ ਕੋਰਟ ਦੇ ਆਰਡਰ ਦੇ ਨਾਲ ਵਾਪਸ ਕਰਾਤੀ, ਉਹਨਾਂ ਦੇ ਅਕਾਊਂਟ 'ਚ ਵਾਪਸ ਆ ਗਈ ਸੀ। ਤੁਹਾਨੂੰ ਇੱਕ ਈ ਰਿਕਸ਼ੇ ਵਾਲਾ ਆਏਗਾ ਵਿਚਾਰਾ, ਜਿਹਦਾ ਫੋਨ ਅਸੀਂ ਲੱਭ ਕੇ ਦਿੱਤਾ, ਠੀਕ ਹੈ ਨਾ, Twenty four hour ਜਾਂ ਇੱਕ ਗਲਤੀ ਹੋ ਜਾਂਦੀ ਆ ਕੋਈ, ਤੁਹਾਡੀ ਅਮਾਉਂਟ ਤੇ ਤੁਸੀਂ ਕਿਸੇ ਨੂੰ ਟ੍ਰਾਂਸਫਰ ਕਰ ਵੀ ਦਿੰਦੇ ਹੋ ਤੇ ਇਮੀਡੀਏਟਲੀ ਤੁਸੀਂ ਉੱਨੀ ਤੀਹ ਤੇ ਕੰਪਲੇਂਟ ਜ਼ਰੂਰ ਕਰ ਦਿਓ।
ਵਿਦਇਨ twenty four hours.
ਇੱਕ ਮੁੰਡਾ ਤੁਸੀਂ ਪਿੱਛੇ ਦੇਖਿਆ ਹੋਵੇਗਾ, ਜਿਹਦੇ ਐਪਲ ਆਈਫੋਨ ਸੀਗਾ, ਜਿਹਦਾ ਉਹਨੂੰ ਦਿੱਤਾ ਤੇ ਉਹ ਪੜ੍ਹਦਾ ਸੀਗਾ ਤੇ ਉਹ ਇਸੇ ਕਰਕੇ ਬੜਾ ਖੁਸ਼ ਸੀ ਕਿ ਮੈਂ ਤੇ ਹਜੇ ਤੱਕ ਕਿਸ਼ਤਾਂ ਭਰੀ ਜਾ ਰਿਹਾ ਜੀ, ਮੇਰਾ ਫੋਨ ਗਵਾਚ ਗਿਆ। ਤੇ
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਇੱਕ ਪੁਰਾਣੀ ਕਹਾਵਤ ਆ ਕਿ ਗੰਗਾਂ ਗਈਆਂ ਹੱਡੀਆਂ ਕਦੇ ਨਹੀਂ ਮੁੜਦੀਆਂ, ਤੇ ਉਸੇ ਤਰ੍ਹਾਂ ਹੀ ਹੁੰਦਾ ਅੱਜ ਕੱਲ ਸਾਈਬਰ Crime ਦੇ ਵਿੱਚ। ਆਨਲਾਈਨ ਟ੍ਰਾਂਸਫਰ ਕੀਤੇ ਬਹੁਤ ਸਾਰੇ ਪੈਸੇ, ਫਰਾਡ ਰਾਹੀਂ ਕੀਤੇ ਹੋਏ ਪੈਸੇ ਵਾਪਸ ਨਹੀਂ ਆਉਂਦੇ ਤੇ ਗੰਗਾਂ ਗਈਆਂ ਹੱਡੀਆਂ ਵਰਗੇ ਹੀ ਹੁੰਦੇ ਆ। ਪਰ ਹੁਣ Faridkot ਪੁਲਿਸ ਨੇ ਇੱਕ ਅਜਿਹਾ ਥਾਣਾ ਬਣਾਇਆ ਜਿਹੜਾ ਕਿ ਗੰਗਾਂ ਗਈਆਂ ਹੱਡੀਆਂ ਨੂੰ ਕਾਨੂੰਨੀ ਤੌਰ ਤੇ ਵਾਪਸ ਲਿਆਉਂਦਾ। ਪਿਛਲੇ ਤਿੰਨ ਮਹੀਨਿਆਂ ਦੇ ਵਿੱਚ ਇਸ ਥਾਣੇ ਨੇ ਲਗਭਗ ਛਿਆਲੀ ਲੱਖ ਦੇ ਕਰੀਬ ਰੁਪਏ ਆ ਜਿਹੜੇ ਉਹ ਲੋਕਾਂ ਦੇ ਵਾਪਸ ਕਰਾਏ ਆ, ਜਿਹੜੇ ਕਿਸੇ ਤੋਂ O T P ਰਾਹੀਂ ਲਏ ਆ ਜਾਂ ਵੈਸੇ ਜਿਸ ਨੂੰ ਸਾਈਬਰ ਠੱਗੀ ਕਹਿੰਦੇ ਆ, ਉਸ ਠੱਗੀ ਦੇ ਰਾਹੀਂ ਲੋਕਾਂ ਤੋਂ ਲਏ ਸੀ। Faridkot ਜ਼ਿਲ੍ਹੇ ਦੇ ਇਸ ਥਾਣੇ ਨਾਲ ਸੰਬੰਧਿਤ ਡੀਐਸਪੀ ਸ਼੍ਰੀ ਰਾਜ ਕੁਮਾਰ ਨੇ ਦੱਸਿਆ ਕਿ ਉਹ ਪਿਛਲੇ ਤਿੰਨ ਮਹੀਨਿਆਂ ਤੋਂ ਲਗਾਤਾਰ ਲੱਗੇ ਹੋਏ ਆ ਇਸ ਤਰ੍ਹਾਂ ਦੇ ਕੰਮ ਦੇ ਵਿੱਚ, ਤੇ ਜਿਹੜਾ ਉੱਨੀ ਸੌ ਤੀਹ ਨੰਬਰ ਸਰਕਾਰ ਨੇ ਜਾਰੀ ਕੀਤਾ ਹੋਇਆ ਹੈ, ਉਸ ਤੇ ਕਾਲ ਕਰਨ ਵਾਲੇ ਹਰੇਕ ਵਿਅਕਤੀ ਦੀ ਇੱਥੇ ਸੁਣਵਾਈ ਹੁੰਦੀ ਆ।
ਥਾਣਾ ਸਾਈਬਰ Crime ਜਿਹੜੇ ਹੈਗਾ ਆ, ਪੰਜਾਬ ਸਰਕਾਰ ਨੇ, ਸੈਂਟਰ ਸਰਕਾਰ ਨੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਅਲੱਗ-ਅਲੱਗ ਨਵੇਂ ਪੁਲਿਸ ਸਟੇਸ਼ਨ ਬਣਾਏ ਆ। ਇੱਕ ਸੱਤ ਚੌਵੀ ਤੋਂ ਜਿਹੜੇ ਇਹ ਹੈਗੇ ਆ ਵਰਕਿੰਗ ਦੇ ਵਿੱਚ ਹੈਗੇ ਆ। ਉਹਦੇ ਵਿੱਚ ਸਾਡੇ ਐਸਐਸਪੀ ਸਾਹਿਬ ਡਾਕਟਰ ਪ੍ਰਗਿਆ ਜੈਨ ਜੀ ਦੇ ਦਿਸ਼ਾ ਨਿਰਦੇਸ਼ ਤੇ ਅਸੀਂ ਇਹਨਾਂ ਤਿੰਨ ਸਾਢੇ ਤਿੰਨ ਮਹੀਨਿਆਂ ਦੇ ਵਿੱਚ ਜੋ ਵੀ ਕਾਰਵਾਈ ਕੀਤੀ ਆ, ਉਹਦੇ ਸੰਬੰਧ ਦੇ ਵਿੱਚ ਤੁਹਾਨੂੰ ਜਾਣਕਾਰੀ ਦੇਣ ਲਈ ਬੁਲਾਇਆ, ਤਾਂ ਕਿ ਲੋਕਾਂ ਵੀ ਕੁਛ ਅਵੇਅਰ ਹੋ ਸਕਣ। ਹਜੇ ਵੀ ਕੁਛ ਨਾ ਕੁਛ ਫਰਾਡ ਹੋ ਜਾਂਦੇ ਆ, ਕੁਛ ਭੋਲੇ ਲੋਕ ਜਿਹੜੇ ਨੂੰ ਫਰੋਡਸਟਰ ਜਿਹੜੇ ਆ ਸੈ ਫੋਨ ਕਰਦੇ ਆ ਅਤੇ ਉਹ ਠੱਗੀ ਦਾ ਸ਼ਿਕਾਰ ਹੋ ਜਾਂਦੇ ਆ। ਅਸੀਂ ਇਹਨਾਂ ਤਿੰਨ ਮਹੀਨਿਆਂ ਦੇ ਵਿੱਚ ਜੋ ਲੋਕਾਂ ਨੇ ਠੱਗੀ ਜਿਨ੍ਹਾਂ ਦੇ ਨਾਲ ਹੋਈ ਆ, ਉਹਦੇ ਵਿੱਚ ਕਾਫੀ ਲੋਕਾਂ ਨੂੰ ਅਸੀਂ ਤਕਰੀਬਨ ਤਕਰੀਬਨ ਚਾਰ ਕੇਸਾਂ ਦੇ ਵਿੱਚ ਪੰਦਰਾਂ ਲੱਖ ਸਤਾਈ ਹਜ਼ਾਰ ਰੁਪਇਆ ਜਿਹੜਾ ਠੱਗੀ ਦਾ ਸ਼ਿਕਾਰ ਹੋ ਗਿਆ ਸੀ, ਜਿਨ੍ਹਾਂ ਨੇ ਉੱਨੀ ਤੀਹ 'ਤੇ ਕੰਪਲੇਂਟ ਕੀਤੀ ਸੀ, ਉਹਨਾਂ ਦੀ ਅਮਾਊਂਟ ਜਿਹੜੀ ਫਰੀਜ਼ ਹੋ ਗਈ ਸੀ, ਉਹ ਕੋਰਟ ਦੇ ਆਰਡਰ ਦੇ ਨਾਲ ਵਾਪਸ ਕਰਾਤੀ, ਉਹਨਾਂ ਦੇ ਅਕਾਊਂਟ 'ਚ ਵਾਪਸ ਆ ਗਈ ਸੀ। ਇਸੇ ਤਰ੍ਹਾਂ ਹੀ ਵੀਹ ਕੇਸ ਅਸੀਂ ਹੋਰ ਕੋਰਟ ਦੇ ਵਿੱਚ ਲਗਾਏ ਹੋਏ ਆ, ਜੋ ਕਿ ਸ਼ਾਇਦ ਜਨਵਰੀ ਤੱਕ ਡਿਸਾਈਡ ਹੋ ਜਾਣਗੇ। ਉਹਦੇ ਵਿੱਚ ਵੀ ਛਿਆਲੀ ਲੱਖ ਦੀ ਅਮਾਊਂਟ ਜਿਹੜੀ ਹੈਗੀ ਆ, ਟੋਟਲ ਹੈਗੀ ਆ, ਜਿਹੜੀ ਲੋਕਾਂ ਦੀ ਫਰੀਜ਼ ਹੋਈ ਹੋਈ ਆ, ਉਹ ਅਸੀਂ ਉਹਨਾਂ ਨੂੰ ਵਾਪਸ ਕਰਵਾ ਦਾਂਗੇ। ਤੇ ਮੇਰੀ ਆਮ ਪਬਲਿਕ ਨੂੰ ਇਹੀ ਰਿਕੁਐਸਟ ਆ ਕਿ ਜੇਕਰ ਫਰਾਡ ਹੋ ਜਾਂਦਾ ਤੇ ਉੱਨੀ ਤੀਹ 'ਤੇ ਕੰਪਲੇਂਟ ਜ਼ਰੂਰ ਕਰੋ, ਤਾਂ ਕਿ ਜਿੰਨੀ ਕੁ ਅਮਾਊਂਟ ਤੁਹਾਡੀ ਫਰੀਜ਼ ਹੋ ਰਹੀ ਆ, ਉਹ ਤੁਹਾਨੂੰ ਵਾਪਸ ਜ਼ਰੂਰ ਦਿਲਾਈ ਜਾ ਸਕੇ। ਉਹ ਪ੍ਰੋਸੈਸ ਕੋਈ ਜ਼ਿਆਦਾ ਲੰਬਾ ਨਹੀਂ ਹੁੰਦਾ, ਮਹੀਨੇ ਦੇ ਵਿੱਚ ਜਾਂ ਦੋ ਮਹੀਨੇ ਦੇ ਵਿੱਚ ਉਹ ਡਿਸਾਈਡ ਹੋ ਜਾਂਦਾ। ਤੇ ਇਹਦੇ ਨਾਲ ਨਾਲ ਕੁਛ ਇਹੋ ਜਿਹੇ ਵੀ ਹੈ ਸਾਡੇ ਕੋਲ ਕੇਸ ਜਿਹੜੇ ਬਿਨਾਂ ਕੋਰਟ ਆਰਡਰਾਂ ਤੋਂ ਅਸੀਂ ਲੋਕਾਂ ਨੂੰ ਪੈਸੇ ਦਵਾਤੇ ਆ। ਉਹਦੇ ਵਿੱਚ ਕਈ ਵਾਰੀ ਨੋਨ ਬੰਦਾ ਹੈਗਾ, ਕਿਸੇ ਨੇ ਫੋਨ ਲੈ ਲਿਆ ਕਿਸੇ ਦਾ, ਉਹਦੇ 'ਤੇ ਗੂਗਲ I D ਚਲਾ ਕੇ ਦਸ ਲੱਖ ਰੁਪਇਆ ਕਿਸੇ ਹੋਰ ਅਕਾਊਂਟ 'ਚ ਟਰਾਂਸਫਰ ਕਰਤਾ। ਅਤੇ ਜਾਂ ਇੱਕ ਲੜਕੀ ਸੀ ਜਿਹੜੇ ਕੋਈ ਤਾਂਤਰਿਕ ਟਾਈਪ ਬੰਦੇ ਨੇ ਉਹਨੂੰ ਭੋਲੇ ਭਾਲੇ ਨੂੰ ਉਹਨੂੰ ਕਰਕੇ ਵੀ ਤੂੰ ਮੈਨੂੰ ਪੈਸੇ ਸੈਂਡ ਕਰ, ਮੈਂ ਤੇਰੇ ਲਵ ਮੈਰਿਜ ਕਰਾਉਣ ਦੇ ਵਿੱਚ ਫਾਇਦਾ ਕਰਾਊਂਗਾ। ਅਤੇ ਉਹ ਵਿਚਾਰੀ ਐਡੀ ਕੁ ਭੋਲੀ ਸੀ ਕਿ ਸਰਕਾਰੀ ਪੈਸੇ ਦੋ ਲੱਖ ਰੁਪਇਆ ਉਹਨੂੰ ਸਰਕਾਰ ਦੇ ਪੈਸੇ ਦੇ ਦਿੱਤੇ ਜਿਹੜੇ ਕਿ ਜਮ੍ਹਾਂ ਕਰਵਾਉਣੇ ਸੀ। ਉਹ ਬੰਦੇ ਨੂੰ ਟਰੇਸ ਕਰਕੇ ਉਹਦੇ ਪੈਸੇ ਉਹਨੂੰ ਕੁੜੀ ਨੂੰ ਦਵਾ ਤੇ। ਅਤੇ ਇਹਦੇ ਨਾਲ ਨਾਲ ਲੋਕਾਂ ਦੇ ਜਿਹੜੇ ਮੋਬਾਈਲ ਫੋਨ ਗੁਆਚੇ ਸੀਗੇ, ਉਹ ਫੋਨ ਕਰੀਬ ਕਰੀਬ ਇੱਕ ਸੌ ਸੱਠ ਫੋਨ ਸੀਗੇ, ਅਸੀਂ ਉਹ ਫੋਨ ਟਰੇਸ ਕਰਕੇ ਉਹਨਾਂ ਲੋਕਾਂ ਨੂੰ ਵਾਪਸ ਕਰਤੇ ਆ।
ਸਰ, ਦੋਸ਼ੀਆਂ ਦੇ ਖਿਲਾਫ ਵੀ ਕੋਈ ਕਾਰਵਾਈ ਕੀਤੀ ਜਾ ਰਹੀ ਹੈ?
ਬਿਲਕੁਲ ਬਿਲਕੁਲ ਜੀ, ਦੋਸ਼ੀਆਂ ਦੇ ਖਿਲਾਫ ਜਿਹੜੇ ਆ ਪਰਚਾ ਦਰਜ ਕਰਤੇ ਆ। ਨੌ ਕੇਸ ਹੈਗੇ ਜਿਹੜੇ ਮੋਟੀ ਅਮਾਊਂਟ ਹੈਗੇ ਆ, ਜਿਨ੍ਹਾਂ ਦੇ ਵਿੱਚ ਹੈਗੇ ਆ ਦੋਸ਼ੀ, ਉਹ ਉਹਨਾਂ ਦੇ ਅਕਾਊਂਟ ਟਰੇਸ ਕਰ ਲਏ ਆ।
ਸਰ, ਇੱਕ ਲਗਾਤਾਰ ਹੀ ਸੋਸ਼ਲ ਮੀਡੀਆ ਤੇ ਲਿੰਕ ਵੀ ਚੱਲ ਰਹੇ ਹੈਗੇ ਆ, ਮੈਸੇਜ ਵੀ ਦਿੱਤੇ ਜਾ ਰਹੇ ਆ, ਉਹਦੇ ਬਾਰੇ ਪਬਲਿਕ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਬਸ ਇੱਕ ਹੀ ਗੱਲ ਹੈ ਜੀ, ਜੇਕਰ ਤੁਹਾਡੇ ਕੋਲ, ਜਿਸ ਤਰ੍ਹਾਂ ਮੈਂ ਪਹਿਲਾਂ ਵੀ ਕਿਹਾ, ਗਲਤੀ ਹੋ ਜਾਂਦੀ ਆ, ਕੋਈ ਤੁਹਾਡੀ ਅਮਾਊਂਟ ਤੇ ਤੁਸੀਂ ਕਿਸੇ ਨੂੰ ਟਰਾਂਸਫਰ ਕਰ ਵੀ ਦਿੰਦੇ ਹੋ, ਤੇ ਇਮੀਡੀਏਟਲੀ ਤੁਸੀਂ ਉੱਨੀ ਤੀਹ 'ਤੇ ਕੰਪਲੇਂਟ ਜ਼ਰੂਰ ਕਰ ਦਿਓ, ਤਾਂ ਕਿ ਜੇ ਕੋਈ ਅਮਾਊਂਟ ਤੁਹਾਡੀ ਅੱਗੇ ਕਿਸੇ ਟਰਾਂਸਫਰ ਹੋਣ ਦੀ ਬਜਾਏ ਉੱਥੇ ਹੀ ਸਟਾਪ ਹੋ ਜਾਵੇ ਤੇ ਉਹ ਜਲਦੀ ਅਸੀਂ ਫਿਰ ਰਿਲੀਜ਼ ਕਰਵਾ ਦਿੰਦੇ ਕੋਰਟ ਆਰਡਰ ਦੇ ਨਾਲ।
ਸਰ, ਆਮ ਤੌਰ ਤੇ ਲੋਕਾਂ ਨੂੰ ਇਹ ਹੁੰਦਾ ਕਿ ਪੁਲਿਸ ਇਸ ਤਰ੍ਹਾਂ ਦੇ ਪੈਸੇ ਉਹਨਾਂ ਦੇ ਹੀ ਵਾਪਸ ਕਰਾਉਂਦੀ ਜਿਹੜੇ ਚੰਗੀ ਪਹੁੰਚ ਵਾਲੇ ਹੁੰਦੇ ਆ, ਅਸਰ ਰਸੂਖ ਵਾਲੇ ਹੁੰਦੇ ਆ। ਕੀ ਹੁਣ ਆਮ ਲੋਕਾਂ ਦੀ ਵੀ ਪਹੁੰਚ ਤੱਕ ਹੋ ਗਿਆ ਇਹ ਕੰਮ?
ਬਿਲਕੁਲ ਜੀ ਬਿਲਕੁਲ। ਜੇ ਹੁਣੇ ਆ ਤੁਹਾਨੂੰ ਇੱਕ ਈ ਰਿਕਸ਼ੇ ਵਾਲਾ ਆਏਗਾ ਵਿਚਾਰਾ, ਜਿਹਦਾ ਫੋਨ ਅਸੀਂ ਲੱਭ ਕੇ ਦਿੱਤਾ, ਠੀਕ ਹੈ ਨਾ, Twenty four hour.
Within twenty four hours.
ਜਾਂ ਇੱਕ ਮੁੰਡਾ ਤੁਸੀਂ ਪਿੱਛੇ ਦੇਖਿਆ ਹੋਵੇਗਾ ਜਿਹਦੇ ਐਪਲ ਆਈਫੋਨ ਸੀਗਾ, ਜਿਹਦਾ ਉਹਨੂੰ ਦਿੱਤਾ ਅਤੇ ਉਹ ਪੜ੍ਹਦਾ ਸੀਗਾ ਅਤੇ ਉਹ ਇਸੇ ਕਰਕੇ ਬੜਾ ਖੁਸ਼ ਸੀ ਕਿ ਮੈਂ ਤਾਂ ਹਜੇ ਤੱਕ ਕਿਸ਼ਤਾਂ ਭਰੀ ਜਾ ਰਿਹਾ ਜੀ, ਮੇਰਾ ਫੋਨ ਗਵਾਚ ਗਿਆ। ਅਤੇ ਤੁਸੀਂ ਉਹਨੇ ਪੁ- ਪੁਲਿਸ ਦਾ thanks ਵੀ ਕੀਤਾ ਸਾਡਾ।
ਜਿਹੜਾ ਥਾਣੇ ਦਾ ਥਾਣੇ ਦਾ ਅਧਿਕਾਰ ਖੇਤਰ ਆ ਕਿ ਪੂਰਾ ਜ਼ਿਲ੍ਹਾ ਜਾਂ ਕਿ ਖਾਸ?
ਸਰ, ਇੱਕ ਲਗਾਤਾਰ ਹੀ।
ਪੂਰਾ ਜ਼ਿਲ੍ਹਾ ਜੀ, ਇੱਕ ਜ਼ਿਲ੍ਹੇ ਦੇ ਵਿੱਚ ਇੱਕ ਹੀ ਸਾਈਬਰ ਥਾਣਾ ਹੈ ਜੀ। Faridkot 'ਚ ਹਰ ਜ਼ਿਲ੍ਹੇ ਦੇ ਵਿੱਚ ਇੱਕੋ ਹੀ ਪੁਲਿਸ ਸਟੇਸ਼ਨ ਹੈ। ਉਨੱਤੀ ਲੱਖ ਰੁਪਇਆ ਜਿਹੜਾ ਵਿਦਆਊਟ ਉਹ ਕੋਰਟ ਤੋਂ ਹੈ। ਉਹਦੇ 'ਚ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਕਿ ਕੋਈ ਬੰਦਾ ਅਨਪੜ੍ਹ ਹੈਗਾ, ਕਿਸੇ ਨੇ ਉੱਦਾਂ ਹੀ ਫਰਾਡ ਕਰ ਲਿਆ, ਦੋ ਮਿੰਟ ਫੋਨ ਦਿਓ ਜੀ, ਉਹਦੇ ਗੂਗਲ ਅਕਾਊਂਟ 'ਚੋਂ ਆਪਣੇ ਅਕਾਊਂਟ 'ਚ ਟ੍ਰਾਂਸਫਰ ਕਰ ਲਏ, ਅੱਗੇ ਤੀਜੇ ਅਕਾਊਂਟ 'ਚ ਟ੍ਰਾਂਸਫਰ ਕਰ ਲਏ, ਲੇਕਿਨ ਉਹ ਟਰੇਸ ਕਰਕੇ ਫਿਰ ਉਹਨਾਂ ਦੇ ਪੈਸੇ। ਬਹੁਤ ਸਾਰੇ ਲੋਕਾਂ ਨੂੰ ਇਹ ਹੁੰਦਾ ਜੀ ਕੋਰਟ 'ਤੇ ਰਹਿਣ ਦਿਓ ਜੀ, ਤੁਸੀਂ ਸਾਡੇ ਪੈਸੇ ਵਾਪਸ ਕਰਾਤੇ, ਇੰਨਾ ਹੀ ਬਹੁਤ ਆ ਜੀ। ਵੀਹ ਕੇਸ ਅਸੀਂ ਹੋਰ ਕੋਰਟ ਦੇ ਵਿੱਚ ਲਗਾਏ ਹੋਏ।